ਕਿੱਦਾਂ ਭਾਈ?
ਓ ਬੱਲੇ ਸ਼ਕਿਰਤ, ਕਿੱਦਾਂ? ਆਇਆ ਆਇਆ ਆਇਆ।
ਉਹ ਬੱਲੇ ਉਸਤਾਦ ਜੀ, ਲੈ ਲਈ ਵੇ ਨਵੀਂ ਗੱਡੀ?
ਲੈ ਗੱਡੀਆਂ ਜਿੱਦਾਂ ਇਦਾਂ ਇਹ ਤੋਂ ਵੱਡੀਆਂ ਵੱਡੀਆਂ ਰੱਖੀਆਂ ਆਪਾਂ, ਉੱਪਰ ਕਿਤੇ ਹੋਰ ਰੱਖੀਆਂ, ਕੱਲੀ ਕੱਲੀ ਲਿਆਈ ਦੀ ਆ।
ਅੱਛਾ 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 ਕਦੋਂ ਲਈ ਫਿਰ?
ਹਾਂ। ਹੈਂ?
ਕਦੋਂ ਲਈ ਗੱਡੀ ਫਿਰ?
ਇਹ ਯਾਰ ਗੱਡੀ ਆਪਾਂ ਕੱਲ੍ਹ ਹੀ ਲਿਆਂਦੀ ਆ।
ਅੱਛਾ ਅੱਛਾ।
ਹੂੰ। ਹੋਰ ਤਾਂ ਨਾ ਠੀਕ ਆ?
ਵਾਹ ਵਧੀਆ ਉਸਤਾਦ ਜੀ, ਤੁਸੀਂ ਦੱਸੋ?
ਓਕੇ ਆ ਗੱਡੀ ਫਿਰ?
ਪੂਰੀ ਓਕੇ ਰਿਪੋਰਟ ਆ।
ਕਿੰਨੇ ਕੁ ਦੀ ਹੋਊਗੀ?
ਪਤਾ ਨਹੀਂ ਉਸਤਾਦ ਜੀ।
ਬੜੀ ਮਹਿੰਗੀ ਆ ਇਹ। ਇਹਦੇ ਵਿੱਚ ਸਰ ਪਤਾ ਕਿਹੜਾ ਇੰਜਣ ਆ?
ਕਿਹੜਾ?
ਟਰੱਕ ਦਾ।
ਉਹ ਤੇਰਾ ਭਰਾ ਹੋਏ, ਟਰੱਕ ਦਾ।
ਲੈ ਦੇਖ ਲੈ, ਮੈਂ ਆਇਆ ਤੈਨੂੰ ਦਿਖਾ ਦੇਣਾ ਇੰਜਣ। ਆਇਆ ਆਇਆ ਆਇਆ, ਤੈਨੂੰ ਦਿਖਾਉਣਾ ਹੀ ਮੈਂ।
ਦਿਖਾ ਯਾਰ ਉਸਤਾਦ ਜੀ। ਉਸਤਾਦ ਜੀ, ਲੱਗਦਾ ਤਾਂ ਗੱਡੀ ਦਾ ਹੀ ਆ ਇੰਜਣ।
ਚੈੱਕ ਕਰ ਫੇ। ਇਹ ਗੱਡੀ ਦਾ ਨਹੀਂ, ਟਰੱਕ ਦਾ ਇੰਜਣ ਹੀ ਏ। ਛੋਟਾ ਕਰਾਤਾ ਇੰਜਣ ਕਟਾ ਕੇ।
ਮੈਂ ਨਹੀਂ ਮੰਨਦਾ ਉਸਤਾਦ ਜੀ। ਅੱਛਾ ਉਸਤਾਦ ਜੀ, ਇਹਨੂੰ ਕਦੀ ਧਵਾਇਆ ਧਵਾਇਆ ਨਹੀਂਗਾ ਤੁਸੀਂ?
ਓਏ ਨਹੀਂ ਯਾਰ, ਮੈਂ ਕਿਹਾ ਰੰਗ ਰੁੰਗ ਨਾ ਲੱਥ ਜੇ ਕਿਤੇ, ਤਾਂ ਕਰਕੇ।
ਉਹ ਜਾ ਉਸਤਾਦ। ਭਾਈ ਤੁਸੀਂ ਗੱਡੀ ਭਜਾਈ ਨਹੀਂ ਗੀ ਯਾਰ, ਕਿੰਨੀ ਕੁ ਭਜਾਈ ਆ ਤੁਸੀਂ?
ਬੜੀ ਗੱਡੀ ਦਾ ਨਾ ਪੁੱਛ ਉਸਤਾਦ, ਕਿੰਨੀ ਭਜਾਈ ਕਿਤੇ
ਦਾਦਾ ਯਾਰ ਹੁਣ।
ਗੱਡੀ। ਯਾਰ ਇਹ ਮੈਂ ਪਤਾ ਕਿੰਨੇ ਤੇ ਖੜੀ ਆ?
ਦੱਸੋ।
ਤਿੰਨ ਸੌ ਵੀਹ ਤੇ।
ਉਹ ਜਾ ਮਾਰਨ ਲੱਗ ਗਿਆ ਨਾ ਫੇਰ ਗੱਪ ਯਾਰ, ਆਪਣੇ ਸ਼ਾਗਿਰਦ ਨਾਲ ਹੀ ਗੱਪ ਮਾਰੂੰਗਾ ਹੁਣ।
ਉਹ ਭਰਾਵਾ, ਸਾਢੇ ਤਿੰਨ ਸੌ ਤੱਕ ਮੈਂ ਉਹਦਾ ਆਰਾਮ ਨਾਲ ਗੱਡੀ ਚਲਾ ਲੈਣਾ। ਜਦੋਂ ਇੱਥੋਂ ਯਾਰ ਤੂੰ ਲਾ ਲਿਆ ਸਮਾਂ, ਪਹਿਲੇ ਗੇਅਰ ਤੇ ਖੜਦਾ ਸਾਢੇ ਤਿੰਨ ਸੌ ਤੇ।
ਉਹ ਜਾ ਭਰਾਵਾ ਗੱਪ ਫੇਰ ਹੁਣ ਕਾ ਯਾਰ, ਬਕਸ ਦੇ ਯਾਰ, ਕਾਤੋਂ ਇੰਨੀ ਗੱਪ ਮਾਰਦਾ ਯਾਰ, ਦੱਸ।
ਤੇਰਾ ਉਸਤਾਦ ਹੈਗਾ ਮੈਂ ਕਿ ਨਹੀਂ?
ਉਹ ਯਾਰ ਉਸਤਾਦ ਤਾਂ ਹੈਗਾ, ਹੁਣ ਗੱਪ ਹੀ ਮਾਰੀ ਜਾਣੀ ਆ।
ਉਸਤਾਦ ਆ, ਜਿਹੜੀ ਗੱਲ ਕਹਿਤੀ ਕਹਿਤੀ ਤੇਰੇ ਉਸਤਾਦ ਨੇ, ਠੀਕ ਆ? ਸੁਣਨੀ ਆ ਬਾਤ ਤੂੰ।
ਯਾਰ ਸੁਣੀ ਜਾਂਦਾ ਫੇਰ ਯਾਰ।
ਹਾਂ,
ਭਾਈ ਲੱਗਦੀ ਤੇ ਗੱਡੀ ਪੁਰਾਣੀ ਲਈ ਆ ਤੁਸੀਂ।
ਏਦਾਂ ਨਾ ਕਹਿ, ਮੈਂ ਪੈਸੇ ਬੜੇ ਲਾਏ ਇਹ ਤੇ। ਇਹ ਲਿਆਂਦੀ ਨਵੀਂ ਸੈਕਿੰਡ ਹੈਂਡ।
ਉਹ ਜਾ ਯਾਰ।
ਓਏ ਨਵੀਂ ਸੈਕਿੰਡ ਹੈਂਡ ਲਿਆਂਦੀ ਭਰਾਵਾ, ਦੱਸ ਯਾਰ, ਨਵੀਂ ਸੈਕਿੰਡ ਹੈਂਡ ਆ।
ਯਾਰ ਮੈਂ ਯਾਰ ਗੱਡੀ ਦੀ ਹਾਲਤ ਹੀ ਦੇਖ ਲੈ ਯਾਰ, ਆਹ ਦੇ ਲੈ ਮਿੱਟੀ ਕਿੰਨੀ ਲੱਗੀ ਹੋਈ ਆ ਗੱਡੀ ਤੇ।
ਓਏ ਏਦਾਂ ਨਾ ਕਹਿ, ਤੈਨੂੰ ਦੱਸਤਾ ਹੀ ਮੈਂ।
ਭਾਈ ਯਾਰ ਇਹ ਚ ਤੇਲ ਕਿੰਨਾ ਕੁ ਪੈਂਦਾ ਵਾ ਯਾਰ?
ਉਹ ਤੇਲ ਨਹੀਂ ਪੈਂਦਾ ਇਹ 'ਚ, ਇਹ 'ਚ ਪੈਂਦਾ ਪਾਣੀ।
ਉਹ ਜਾ ਉਹ ਜਾ ਭਰਾਵਾ, ਗੱਪ ਮਾਰੀ ਜਾਂਦਿਆ।
ਭਰਾਵਾ, ਪਾਣੀ ਪੈਂਦਾ ਹੀ ਇਹ 'ਚ।
ਉਹ ਜਾ, ਚੱਲ ਤੂੰ ਪਾ ਕੇ ਦਿਖਾ ਪਾਣੀ ਹੁਣ ਫਿਰ।
ਚਲ ਆ ਯਾਰ, ਤੈਨੂੰ ਹੁਣ ਪਾਣੀ ਪਾ ਕੇ ਦਿਖਾਉਣਾ। ਯਾਰ ਹੱਦ ਆ ਯਾਰ, ਦੱਸ ਤੈਨੂੰ ਪਤਾ ਹੀ ਨਹੀਂ ਯਾਰ ਯਾਰ ਆ ਇਹ
ਭਾਈ ਤੇਲ ਦੀ ਟੰਕੀ ਤੇ ਪਿੱਛੇ ਹੁੰਦੀ ਆ, ਇਹ ਆਪ ਤੂੰ ਲਵਾਈ ਅੱਗੇ?
ਯਾਰ ਇੱਥੋਂ ਪੈਪ ਪਾਇਆ ਸਿੱਧਾ ਪਿੱਛੇ ਟੈਂਕੀ ਨੂੰ, ਇੱਥੋਂ ਪਾਣੀ ਪਾਉਂਗਾ ਨਾ, ਉਧਰ ਤੇਲ ਬਣ ਜਾਣਾ ਆਪਣੇ ਆਪ।
ਉਹ ਜਾ ਭਰਾ, ਭਰਾ ਬੱਸ ਕਰ ਯਾਰ, ਬੱਸ ਕਰ, ਹੁਣ ਮੈਂ ਅੱਕ ਗਿਆ ਤੇਰੀਆਂ ਗੱਲਾਂ ਤੋਂ।
ਉਹ ਲੈ ਯਾਰ, ਤੂੰ ਯਾਰ ਦੱਸ ਯਾਰ।
ਚੱਲ ਠੀਕ ਆ, ਤੇਲ ਦੀ ਪੰਪ ਅਹ ਟੈਂਕੀ ਉੱਥੇ ਆ ਨਾ, ਮੈਨੂੰ ਹੁਣ ਚਲਾ ਕੇ ਦਿਖਾ ਤੂੰ ਹੁਣ ਪਾਣੀ ਤੇ।
ਹਾਂ ਚੱਲ ਆ ਯਾਰ, ਤੈਨੂੰ ਅੱਜ ਸਿੱਧਾ ਯਾਰ ਗੱਡੀਆਂ ਗੱਡੀਆਂ ਦੇ ਹੀ ਪੁੱਠੀਆਂ ਚਲਾ ਦਈਏ, ਪੁੱਠੀਆਂ ਪੁੱਠੀਆਂ।
ਚੱਲ ਤੂੰ ਚਲਾ ਹੁਣ। ਉਹ ਪੁੱਠੀਆਂ ਕਿੱਦਾਂ ਚਲਾਉਂਗਾ ਯਾਰ ਤੂੰ, ਰੇੜ ਕੇ?
ਪੁੱਠੀਆਂ ਚਲਾ ਦੀਆਂ ਬੈਕ ਗੇਅਰ ਪਾ ਕੇ।
ਉਹ ਜਾ ਯਾਰ, ਬਸ ਕਰ ਹੁਣ। ਹੁਣ ਤੂੰ ਮੈਨੂੰ ਪਹਿਲਾਂ ਚਲਾ ਕੇ ਦਿਖਾ ਯਾਰ ਗੱਡੀ।
ਚੱਲ ਆ ਯਾਰ, ਤੈਨੂੰ ਫਿਰ ਮੈਂ ਚਲਾ ਕੇ ਦਿਖਾਉਣਾ, ਚਲਾ ਬਸ।
ਚੱਲ। ਉਹ ਭਾਈ ਜਾਨ ਤਾਂ ਵੀਹ ਦੀ ਸਪੀਡ ਤੇ ਗਈ ਆ, ਤੁਸੀਂ ਤਾਂ ਕਹਿੰਦੇ ਸੀਗੇ ਸਾਢੇ ਤਿੰਨ ਸੌ ਜਾਂਦੀ ਆ। ਹੋ ਗਈ ਨਾ ਗੱਪ ਹੀ ਮਾਰੀ ਜਾਂਦੇ ਤੁਸੀਂ ਤੇ।
ਓਏ ਸਾਡੀ ਭਰਾਵਾ ਇੰਨੀ ਸਪੀਡ ਆ, ਇੰਨੀ ਸਪੀਡ ਨਹੀਂ ਸਾਢੇ ਤਿੰਨ ਸੌ ਕਹੀਦਾ ਵਾ। ਉਹ ਘੱਟ ਆ ਸਪੀਡ ਵੇ ਯਾਰ, ਇੰਨੀ ਸਪੀਡ ਆ। ਉਹ ਜਾ ਯਾਰ ਤੂੰ ਯਾਰ ਕੀ ਯਾਰ।
ਭਾਈ ਯਾਰ ਗਰਮੀ ਲੱਗਦੀ ਪਈ ਆ, ਏਸੀ ਉਸੀ ਚਲਾ ਲੈਣਾ ਸੀਗਾ ਯਾਰ।
ਓ ਏਸੀ ਭਰਾਵਾ, ਏਸੀ ਤੈਨੂੰ ਮੈਂ ਦੱਸਦਾ, ਏਸੀ ਲੱਗਾ ਸ਼ੀਸ਼ੇ ਤੇ, ਸ਼ੀਸ਼ੇ ਤੇ ਲੱਗਾ ਭਰਾ ਏਸੀ। ਦੱਸ ਯਾਰ, ਦੇਖ ਲੈ ਭਾਵੇਂ, ਦੇਖ ਲੈ, ਖੋਲ ਲੈ ਸ਼ੀਸ਼ਾ, ਖੋਲ ਕੇ ਦੇਖ ਲੈ।
ਠੀਕ ਆ ਭਾਈ, ਚੈੱਕ ਕਰਦਾ ਹੁਣੇ ਮੈਂ। ਹਾਂ ਹਾਂ ਭਾਈ, ਲੱਗਾ ਵਾ ਏਸੀ ਯਾਰ, ਹਵਾ ਬੜੀ ਵਧੀਆ ਆਉਂਦੀ ਪਈ ਆ।
ਦੇਖਿਆ ਯਾਰ ਫਿਰ ਉਹ ਜਿਹੜੀ ਤੈਨੂੰ ਪਤਾ ਇੱਕ ਵਾਰੀ ਗੱਲ ਕਹਿ ਰਹੀ ਉਹ ਸੱਚੀ ਹੁੰਦੀ ਉਸਤਾਦ। ਹੁਣ ਦੱਸ, ਤੈਨੂੰ ਦੱਸ, ਮੰਨਦਾ ਉਸਤਾਦ ਨੂੰ, ਮੰਨਦਾ ਕਿ ਨਹੀਂ ਮੰਨਦਾ? ਇਹਨਾਂ ਦੱਸ ਦੇ ਯਾਰ ਤੂੰ ਉਸਤਾਦ ਨੂੰ ਮੰਨਦਾ ਜਾਂ ਨਹੀਂ ਮੰਨਦਾ?
ਉਹ ਮੰਨ ਗਿਆ ਭਾਈ ਯਾਰ ਤੁਹਾਨੂੰ, ਪਰ ਮੈਨੂੰ ਯਾਰ ਭਾਈ ਇੱਕ ਗੱਲ ਤੁਹਾਡੀ ਬੜੀ ਮਾੜੀ ਲੱਗਦੀ ਆ, ਜਦੋਂ ਤੁਸੀਂ ਗੱਪ ਮਾਰਦੇ ਆ ਨਾ, ਉਹ ਨਹੀਂ ਮੈਨੂੰ ਚੰਗੀ ਲੱਗਦੀ ਯਾਰ। ਗੱਪ ਥੋੜੀ ਘੱਟ ਮਾਰਿਆ ਕਰੋ ਯਾਰ।
ਓਏ ਮੈਂ ਤੈਨੂੰ ਦੱਸਤਾ ਹੀ, ਤੂੰ ਹੁਣ ਮੇਰੀ ਬੇਇੱਜ਼ਤੀ ਕੀਤੀ ਨਾ, ਰੋਕ ਇੱਕ ਮਿੰਟ, ਤੈਨੂੰ ਦੱਸਦਾ ਮੈਂ। ਚੱਲ ਪੁੱਤ ਨਿਕਲ ਜਾ ਇੱਥੋਂ, ਨਿਕਲ, ਭੱਜ ਭੱਜ
ਭਾਈ ਯਾਰ ਗਲਤੀ ਹੋ ਗਈ, ਭਾਈ ਯਾਰ ਗਲਤੀ ਹੋ ਗਈ ਯਾਰ। ਭਾਈ ਹੁਣ ਨਹੀਂ ਮੈਂ ਤੁਹਾਨੂੰ ਕੋ ਕਹਿਣਾ ਯਾਰ। ਭਾਈ ਮੈਨੂੰ ਘਰੇ ਛੱਡਿਆ ਹੋ ਯਾਰ। ਭਾਈ ਯਾਰ, ਓਏ ਯਾਰ ਏਦਾਂ
ਭੱਜ, ਚੱਲ ਚੱਲ ਚੱਲ, ਜਾ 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 ਜਾ।
ਨਾ ਕਰੋ ਯਾਰ। ਭਾਈ ਯਾਰ, ਭਾਈ ਏਦਾਂ ਨਾ ਕਰ ਯਾਰ।